ਕਦੇ ਗੱਡੀ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਕਰਨਾ, ਕਦੇ ਕਿਸੇ ਨੂੰ ਇੱਕ ਸਵਾਲ ਪੁੱਛਣ ਤੇ ਈਮੇਲ ਜ਼ਰੀਏ ਗਾਲ ਕੱਢ ਦੇਣੀ, ਹੋਰ ਤਾਂ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ ਤੇ ਜੁਰਮਾਨਾ ਭੁਗਤਣਾ। ਇਹਨਾਂ ਸਭ ਵਿਵਾਦਾਂ ਦੇ ਬਾਵਜੂਦ ਔਕਲੈਂਡ ਦੇ ਮੇਅਰ Wayne Brown ਨੇ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਅਜਮਾਉਣ ਲਈ ਚੋਣਾਂ ਲੜਨ ਦਾ ਫੈਸਲਾ ਕੀਤਾ। ਵਿਰੋਧੀ ਧਿਰ ਨੂੰ ਇਸ ਵਾਰ ਜ਼ਰੂਰ ਲੱਗਦਾ ਸੀ ਕਿ Wayne Brown ਹੁਣ ਨਹੀਂ ਜਿੱਤਦਾ, ਪਰ ਜਨਤਾ ਨੇ ਇਸ ਵਾਰ ਤਾਜ ਫਿਰ ਉਸ ਦੇ ਸਿਰ ਤੇ ਧਰ ਦਿੱਤਾ ਤੇ ਉਹ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਦੇ ਨੇਤਾ ਵਿੱਚ ਦੁਬਾਰਾ ਮੇਅਰ ਚੁਣੇ ਗਏ। ਇਲੈਕਸ਼ਨ ਡੇ ਪ੍ਰੋਗਰੈਸ ਰਿਜ਼ਲਟ ਦੇ ਅਨੁਸਾਰ ਬਰਾਊਨ ਨੇ ਇੱਕ ਲੱਖ ਛਿਆਲੀ ਹਜ਼ਾਰ ਛੇ ਸੌ ਬਤਾਲੀ ਵੋਟਾਂ ਨਾਲ ਜਿੱਤ ਦਰਜ ਕੀਤੀ ਹੈ। ਉਹਨਾਂ ਦੀ ਪ੍ਰਮੁੱਖ ਵਿਰੋਧੀ ਕੈਰਨ ਲਿਓਨੀ ਨੂੰ ਛਪੰਜਾ ਹਜ਼ਾਰ ਛੇ ਸੌ ਬਾਰਾਂ ਵੋਟਾਂ ਮਿਲੀਆਂ ਹਨ। ਜਿੱਤ ਤੋਂ ਬਾਅਦ ਬਰਾਊਨ ਨੇ ਆਕਲੈਂਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਵੋਟਰਾਂ ਨੇ ਸਾਫ਼ ਸੰਦੇਸ਼ ਦਿੱਤਾ ਹੈ, ਹੁਣ ਸਮਾਂ ਹੈ ਆਕਲੈਂਡ ਨੂੰ ਠੀਕ ਕਰਨ ਅਤੇ ਹੋਰ ਵਧੀਆ ਨਤੀਜੇ ਦੇਣ ਦਾ। ਉਹਨਾਂ ਨੇ ਕਿਹਾ ਹੈ ਕਿ ਇਹ ਮੁਹਿੰਮ ਸਧਾਰਨ ਸੋਚ, ਵਿੱਤੀ ਸਾਵਧਾਨੀ ਅਤੇ ਆਮ ਲੋਕਾਂ ਦੀਆਂ ਚਿੰਤਾਵਾਂ ਤੇ ਕੇਂਦਰਿਤ ਰਹੀ ਹੈ। ਬਰਾਊਨ ਨੇ ਐਲਾਨ ਕੀਤਾ ਹੈ ਕਿ ਓਰਾਕਈ ਵਾਰਡ ਤੋਂ ਬਿਨਾਂ ਕਿਸੇ ਵਿਰੋਧ ਦੇ ਚੁਣੇ ਗਏ ਕੌਂਸਲਰ ਦੇਸਲੀ ਸਿੰਪਸਨ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ। ਬਰਾਊਨ ਨੇ ਕਿਹਾ ਹੈ ਕਿ ਸਿੰਪਸਨ ਦਾ ਐਕਸਪੀਰੀਅੰਸ ਅਤੇ ਉਹਨਾਂ ਦੀ ਸਮਰਪਣ ਦੀ ਭਾਵਨਾ ਆਕਲੈਂਡ ਲਈ ਬੇਹੱਦ ਜ਼ਰੂਰੀ ਹੈ। ਇਸ ਤੇ ਸਿੰਪਸਨ ਨੇ ਕਿਹਾ ਹੈ ਕਿ ਮੇਅਰ ਬਰਾਊਨ ਬੇਹੱਦ ਵਧੀਆ ਨੇਤਾ ਹਨ, ਅਸੀਂ ਮਿਲ ਕੇ ਅਗਲੇ ਤਿੰਨ ਸਾਲਾਂ ਵਿੱਚ ਸ਼ਹਿਰ ਦੀ ਕਾਰਗੁਜ਼ਾਰੀ ਹੋਰ ਮਜ਼ਬੂਤ ਕਰਾਂਗੇ। ਬਰਾਊਨ ਨੇ ਚੁਣੇ ਗਏ ਵਾਰਡ ਪ੍ਰਤੀਨਿਧੀਆਂ ਨੂੰ ਵੀ ਵਧਾਈ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਹੈ ਇਕੱਠੇ ਮਿਲ ਕੇ ਆਕਲੈਂਡ ਲਈ ਕੰਮ ਕਰਨ ਦਾ। ਮੈਂ ਵਾਅਦਾ ਕਰਦਾ ਹਾਂ ਕਿ ਮੈਂ ਐਸੀ ਕੌਂਸਲ ਦੀ ਅਗਵਾਈ ਕਰਾਂਗਾ ਜੋ ਸੁਣਦੀ ਹੈ, ਫੈਸਲਾ ਲੈਂਦੀ ਹੈ ਤੇ ਲੋਕਾਂ ਲਈ ਕੰਮ ਕਰਦੀ ਹੈ। ਅੰਤ ਵਿੱਚ ਬਰਾਊਨ ਨੇ ਕਿਹਾ ਕਿ ਚੋਣਾਂ ਖਤਮ ਹੋ ਗਈਆਂ ਹਨ, ਹੁਣ ਕੰਮ ਕਰਨ ਦਾ ਸਮਾਂ ਹੈ, ਆਓ ਮਿਲ ਕੇ ਆਕਲੈਂਡ ਲਈ ਅੱਗੇ ਵਧੀਏ। ਬੇਸ਼ੱਕ Wayne Brown ਨੇ ਬਹੁਤ ਵਧੀਆ ਜਿੱਤ ਦਰਜ ਕੀਤੀ ਹੈ, ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਨਾਂ ਦਾ ਵਿਵਾਦਾਂ ਨਾਲ ਰਿਸ਼ਤਾ ਟੁੱਟਦਾ ਹੈ ਜਾਂ ਹੋਰ ਮਜ਼ਬੂਤ ਹੁੰਦਾ ਹੈ। ਕਦੇ ਗੱਡੀ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਕਰਨਾ, ਕਦੇ ਕਿਸੇ ਨੂੰ ਇੱਕ ਸਵਾਲ ਪੁੱਛਣ ਤੇ ਈਮੇਲ ਜ਼ਰੀਏ ਗਾਲ ਕੱਢ ਦੇਣੀ, ਹੋਰ ਤਾਂ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ ਤੇ ਜੁਰਮਾਨਾ ਭੁਗਤਣਾ। ਇਹਨਾਂ ਸਭ ਵਿਵਾਦਾਂ ਦੇ ਬਾਵਜੂਦ ਆਕਲੈਂਡ ਦੇ ਮੇਅਰ Wayne Brown ਨੇ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਅਜਮਾਉਣ ਲਈ ਚੋਣਾਂ ਲੜਨ ਦਾ ਫੈਸਲਾ ਕੀਤਾ। ਵਿਰੋਧੀ ਧਿਰ ਨੂੰ ਇਸ ਵਾਰ ਜ਼ਰੂਰ ਲੱਗਦਾ ਸੀ ਕਿ Wayne Brown ਹੁਣ ਨਹੀਂ ਜਿੱਤਦਾ, ਪਰ ਜਨਤਾ ਨੇ ਇਸ ਵਾਰ ਤਾਜ ਫਿਰ ਉਸ ਦੇ ਸਿਰ ਤੇ ਧਰ ਦਿੱਤਾ ਤੇ ਉਹ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਦੇ ਨੇਤਾ ਵਿੱਚ ਦੁਬਾਰਾ ਮੇਅਰ ਚੁਣੇ ਗਏ। ਇਲੈਕਸ਼ਨ ਡੇ ਪ੍ਰੋਗਰੈਸ ਰਿਜ਼ਲਟ ਦੇ ਅਨੁਸਾਰ ਬਰਾਊਨ ਨੇ ਇੱਕ ਲੱਖ ਛਿਆਲੀ ਹਜ਼ਾਰ ਛੇ ਸੌ ਬਤਾਲੀ ਵੋਟਾਂ ਨਾਲ ਜਿੱਤ ਦਰਜ ਕੀਤੀ ਹੈ। ਉਹਨਾਂ ਦੀ ਪ੍ਰਮੁੱਖ ਵਿਰੋਧੀ ਕੈਰਨ ਲਿਓਨੀ ਨੂੰ ਛਪੰਜਾ ਹਜ਼ਾਰ ਛੇ ਸੌ ਬਾਰਾਂ ਵੋਟਾਂ ਮਿਲੀਆਂ ਹਨ।
ਜਿੱਤ ਤੋਂ ਬਾਅਦ ਬਰਾਊਨ ਨੇ ਆਕਲੈਂਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਵੋਟਰਾਂ ਨੇ ਸਾਫ਼ ਸੰਦੇਸ਼ ਦਿੱਤਾ ਹੈ, ਹੁਣ ਸਮਾਂ ਹੈ ਆਕਲੈਂਡ ਨੂੰ ਠੀਕ ਕਰਨ ਅਤੇ ਹੋਰ ਵਧੀਆ ਨਤੀਜੇ ਦੇਣ ਦਾ। ਉਹਨਾਂ ਨੇ ਕਿਹਾ ਹੈ ਕਿ ਇਹ ਮੁਹਿੰਮ ਸਧਾਰਨ ਸੋਚ, ਵਿੱਤੀ ਸਾਵਧਾਨੀ ਅਤੇ ਆਮ ਲੋਕਾਂ ਦੀਆਂ ਚਿੰਤਾਵਾਂ ਤੇ ਕੇਂਦਰਿਤ ਰਹੀ ਹੈ। ਬਰਾਊਨ ਨੇ ਐਲਾਨ ਕੀਤਾ ਹੈ ਕਿ ਓਰਾਕਈ ਵਾਰਡ ਤੋਂ ਬਿਨਾਂ ਕਿਸੇ ਵਿਰੋਧ ਦੇ ਚੁਣੇ ਗਏ ਕੌਂਸਲਰ ਦੇਸਲੀ ਸਿੰਪਸਨ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ। ਬਰਾਊਨ ਨੇ ਕਿਹਾ ਹੈ ਕਿ ਸਿੰਪਸਨ ਦਾ ਐਕਸਪੀਰੀਅੰਸ ਅਤੇ ਉਹਨਾਂ ਦੀ ਸਮਰਪਣ ਦੀ ਭਾਵਨਾ ਆਕਲੈਂਡ ਲਈ ਬੇਹੱਦ ਜ਼ਰੂਰੀ ਹੈ। ਇਸ ਤੇ ਸਿੰਪਸਨ ਨੇ ਕਿਹਾ ਹੈ ਕਿ ਮੇਅਰ ਬਰਾਊਨ ਬੇਹੱਦ ਵਧੀਆ ਨੇਤਾ ਹਨ, ਅਸੀਂ ਮਿਲ ਕੇ ਅਗਲੇ ਤਿੰਨ ਸਾਲਾਂ ਵਿੱਚ ਸ਼ਹਿਰ ਦੀ ਕਾਰਗੁਜ਼ਾਰੀ ਹੋਰ ਮਜ਼ਬੂਤ ਕਰਾਂਗੇ। ਬਰਾਊਨ ਨੇ ਚੁਣੇ ਗਏ ਵਾਰਡ ਪ੍ਰਤੀਨਿਧੀਆਂ ਨੂੰ ਵੀ ਵਧਾਈ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਹੈ ਇਕੱਠੇ ਮਿਲ ਕੇ ਆਕਲੈਂਡ ਲਈ ਕੰਮ ਕਰਨ ਦਾ। ਮੈਂ ਵਾਅਦਾ ਕਰਦਾ ਹਾਂ ਕਿ ਮੈਂ ਐਸੀ ਕੌਂਸਲ ਦੀ ਅਗਵਾਈ ਕਰਾਂਗਾ ਜੋ ਸੁਣਦੀ ਹੈ, ਫੈਸਲਾ ਲੈਂਦੀ ਹੈ ਤੇ ਲੋਕਾਂ ਲਈ ਕੰਮ ਕਰਦੀ ਹੈ। ਅੰਤ ਵਿੱਚ ਬਰਾਊਨ ਨੇ ਕਿਹਾ ਕਿ ਚੋਣਾਂ ਖਤਮ ਹੋ ਗਈਆਂ ਹਨ, ਹੁਣ ਕੰਮ ਕਰਨ ਦਾ ਸਮਾਂ ਹੈ, ਆਓ ਮਿਲ ਕੇ ਆਕਲੈਂਡ ਲਈ ਅੱਗੇ ਵਧੀਏ। ਬੇਸ਼ੱਕ Wayne Brown ਨੇ ਬਹੁਤ ਵਧੀਆ ਜਿੱਤ ਦਰਜ ਕੀਤੀ ਹੈ, ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਨਾਂ ਦਾ ਵਿਵਾਦਾਂ ਨਾਲ ਰਿਸ਼ਤਾ ਟੁੱਟਦਾ ਹੈ ਜਾਂ ਹੋਰ ਮਜ਼ਬੂਤ ਹੁੰਦਾ ਹੈ। ਕਦੇ ਗੱਡੀ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਕਰਨਾ, ਕਦੇ ਕਿਸੇ ਨੂੰ ਇੱਕ ਸਵਾਲ ਪੁੱਛਣ ਤੇ ਈਮੇਲ ਜ਼ਰੀਏ ਗਾਲ ਕੱਢ ਦੇਣੀ, ਹੋਰ ਤਾਂ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ ਤੇ ਜੁਰਮਾਨਾ ਭੁਗਤਣਾ। ਇਹਨਾਂ ਸਭ ਵਿਵਾਦਾਂ ਦੇ ਬਾਵਜੂਦ ਆਕਲੈਂਡ ਦੇ ਮੇਅਰ Wayne Brown ਨੇ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਅਜਮਾਉਣ ਲਈ ਚੋਣਾਂ ਲੜਨ ਦਾ ਫੈਸਲਾ ਕੀਤਾ। ਵਿਰੋਧੀ ਧਿਰ ਨੂੰ ਇਸ ਵਾਰ ਜ਼ਰੂਰ ਲੱਗਦਾ ਸੀ ਕਿ Wayne Brown ਹੁਣ ਨਹੀਂ ਜਿੱਤਦਾ, ਪਰ ਜਨਤਾ ਨੇ ਇਸ ਵਾਰ ਤਾਜ ਫਿਰ ਉਸ ਦੇ ਸਿਰ ਤੇ ਧਰ ਦਿੱਤਾ ਤੇ ਉਹ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਦੇ ਨੇਤਾ ਵਿੱਚ ਦੁਬਾਰਾ ਮੇਅਰ ਚੁਣੇ ਗਏ। ਇਲੈਕਸ਼ਨ ਡੇ ਪ੍ਰੋਗਰੈਸ ਰਿਜ਼ਲਟ ਦੇ ਅਨੁਸਾਰ ਬਰਾਊਨ ਨੇ ਇੱਕ ਲੱਖ ਛਿਆਲੀ ਹਜ਼ਾਰ ਛੇ ਸੌ ਬਤਾਲੀ ਵੋਟਾਂ ਨਾਲ ਜਿੱਤ ਦਰਜ ਕੀਤੀ ਹੈ। ਉਹਨਾਂ ਦੀ ਪ੍ਰਮੁੱਖ ਵਿਰੋਧੀ ਕੈਰਨ ਲਿਓਨੀ ਨੂੰ ਛਪੰਜਾ ਹਜ਼ਾਰ ਛੇ ਸੌ ਬਾਰਾਂ ਵੋਟਾਂ ਮਿਲੀਆਂ ਹਨ। ਜਿੱਤ ਤੋਂ ਬਾਅਦ ਬਰਾਊਨ ਨੇ ਆਕਲੈਂਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਵੋਟਰਾਂ ਨੇ ਸਾਫ਼ ਸੰਦੇਸ਼ ਦਿੱਤਾ ਹੈ, ਹੁਣ ਸਮਾਂ ਹੈ ਆਕਲੈਂਡ ਨੂੰ ਠੀਕ ਕਰਨ ਅਤੇ ਹੋਰ ਵਧੀਆ ਨਤੀਜੇ ਦੇਣ ਦਾ। ਉਹਨਾਂ ਨੇ ਕਿਹਾ ਹੈ ਕਿ ਇਹ ਮੁਹਿੰਮ ਸਧਾਰਨ ਸੋਚ, ਵਿੱਤੀ ਸਾਵਧਾਨੀ ਅਤੇ ਆਮ ਲੋਕਾਂ ਦੀਆਂ ਚਿੰਤਾਵਾਂ ਤੇ ਕੇਂਦਰਿਤ ਰਹੀ ਹੈ। ਬਰਾਊਨ ਨੇ ਐਲਾਨ ਕੀਤਾ ਹੈ ਕਿ ਓਰਾਕਈ ਵਾਰਡ ਤੋਂ ਬਿਨਾਂ ਕਿਸੇ ਵਿਰੋਧ ਦੇ ਚੁਣੇ ਗਏ ਕੌਂਸਲਰ ਦੇਸਲੀ ਸਿੰਪਸਨ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ। ਬਰਾਊਨ ਨੇ ਕਿਹਾ ਹੈ ਕਿ ਸਿੰਪਸਨ ਦਾ ਐਕਸਪੀਰੀਅੰਸ ਅਤੇ ਉਹਨਾਂ ਦੀ ਸਮਰਪਣ ਦੀ ਭਾਵਨਾ ਆਕਲੈਂਡ ਲਈ ਬੇਹੱਦ ਜ਼ਰੂਰੀ ਹੈ। ਇਸ ਤੇ ਸਿੰਪਸਨ ਨੇ ਕਿਹਾ ਹੈ ਕਿ ਮੇਅਰ ਬਰਾਊਨ ਬੇਹੱਦ ਵਧੀਆ ਨੇਤਾ ਹਨ, ਅਸੀਂ ਮਿਲ ਕੇ ਅਗਲੇ ਤਿੰਨ ਸਾਲਾਂ ਵਿੱਚ ਸ਼ਹਿਰ ਦੀ ਕਾਰਗੁਜ਼ਾਰੀ ਹੋਰ ਮਜ਼ਬੂਤ ਕਰਾਂਗੇ। ਬਰਾਊਨ ਨੇ ਚੁਣੇ ਗਏ ਵਾਰਡ ਪ੍ਰਤੀਨਿਧੀਆਂ ਨੂੰ ਵੀ ਵਧਾਈ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਹੈ ਇਕੱਠੇ ਮਿਲ ਕੇ ਆਕਲੈਂਡ ਲਈ ਕੰਮ ਕਰਨ ਦਾ। ਮੈਂ ਵਾਅਦਾ ਕਰਦਾ ਹਾਂ ਕਿ ਮੈਂ ਐਸੀ ਕੌਂਸਲ ਦੀ ਅਗਵਾਈ ਕਰਾਂਗਾ ਜੋ ਸੁਣਦੀ ਹੈ, ਫੈਸਲਾ ਲੈਂਦੀ ਹੈ ਤੇ ਲੋਕਾਂ ਲਈ ਕੰਮ ਕਰਦੀ ਹੈ। ਅੰਤ ਵਿੱਚ ਬਰਾਊਨ ਨੇ ਕਿਹਾ ਕਿ ਚੋਣਾਂ ਖਤਮ ਹੋ ਗਈਆਂ ਹਨ, ਹੁਣ ਕੰਮ ਕਰਨ ਦਾ ਸਮਾਂ ਹੈ, ਆਓ ਮਿਲ ਕੇ ਆਕਲੈਂਡ ਲਈ ਅੱਗੇ ਵਧੀਏ।
ਬੇਸ਼ੱਕ Wayne Brown ਨੇ ਬਹੁਤ ਵਧੀਆ ਜਿੱਤ ਦਰਜ ਕੀਤੀ ਹੈ, ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਨਾਂ ਦਾ ਵਿਵਾਦਾਂ ਨਾਲ ਰਿਸ਼ਤਾ ਟੁੱਟਦਾ ਹੈ ਜਾਂ ਹੋਰ ਮਜ਼ਬੂਤ ਹੁੰਦਾ ਹੈ। ਕਦੇ ਗੱਡੀ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਕਰਨਾ, ਕਦੇ ਕਿਸੇ ਨੂੰ ਇੱਕ ਸਵਾਲ ਪੁੱਛਣ ਤੇ ਈਮੇਲ ਜ਼ਰੀਏ ਗਾਲ ਕੱਢ ਦੇਣੀ, ਹੋਰ ਤਾਂ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ ਤੇ ਜੁਰਮਾਨਾ ਭੁਗਤਣਾ। ਇਹਨਾਂ ਸਭ ਵਿਵਾਦਾਂ ਦੇ ਬਾਵਜੂਦ ਔਕਲੈਂਡ ਦੇ ਮੇਅਰ Wayne Brown ਨੇ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਅਜਮਾਉਣ ਲਈ ਚੋਣਾਂ ਲੜਨ ਦਾ ਫੈਸਲਾ ਕੀਤਾ। ਵਿਰੋਧੀ ਧਿਰ ਨੂੰ ਇਸ ਵਾਰ ਜ਼ਰੂਰ ਲੱਗਦਾ ਸੀ ਕਿ Wayne Brown ਹੁਣ ਨਹੀਂ ਜਿੱਤਦਾ, ਪਰ ਜਨਤਾ ਨੇ ਇਸ ਵਾਰ ਤਾਜ ਫਿਰ ਉਸ ਦੇ ਸਿਰ ਤੇ ਧਰ ਦਿੱਤਾ ਤੇ ਉਹ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਦੇ ਨੇਤਾ ਵਿੱਚ ਦੁਬਾਰਾ ਮੇਅਰ ਚੁਣੇ ਗਏ। ਇਲੈਕਸ਼ਨ ਡੇ ਪ੍ਰੋਗਰੈਸ ਰਿਜ਼ਲਟ ਦੇ ਅਨੁਸਾਰ ਬਰਾਊਨ ਨੇ ਇੱਕ ਲੱਖ ਛਿਆਲੀ ਹਜ਼ਾਰ ਛੇ ਸੌ ਬਤਾਲੀ ਵੋਟਾਂ ਨਾਲ ਜਿੱਤ ਦਰਜ ਕੀਤੀ ਹੈ। ਉਹਨਾਂ ਦੀ ਪ੍ਰਮੁੱਖ ਵਿਰੋਧੀ ਕੈਰਨ ਲਿਓਨੀ ਨੂੰ ਛਪੰਜਾ ਹਜ਼ਾਰ ਛੇ ਸੌ ਬਾਰਾਂ ਵੋਟਾਂ ਮਿਲੀਆਂ ਹਨ। ਜਿੱਤ ਤੋਂ ਬਾਅਦ ਬਰਾਊਨ ਨੇ ਆਕਲੈਂਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਵੋਟਰਾਂ ਨੇ ਸਾਫ਼ ਸੰਦੇਸ਼ ਦਿੱਤਾ ਹੈ, ਹੁਣ ਸਮਾਂ ਹੈ ਆਕਲੈਂਡ ਨੂੰ ਠੀਕ ਕਰਨ ਅਤੇ ਹੋਰ ਵਧੀਆ ਨਤੀਜੇ ਦੇਣ ਦਾ। ਉਹਨਾਂ ਨੇ ਕਿਹਾ ਹੈ ਕਿ ਇਹ ਮੁਹਿੰਮ ਸਧਾਰਨ ਸੋਚ, ਵਿੱਤੀ ਸਾਵਧਾਨੀ ਅਤੇ ਆਮ ਲੋਕਾਂ ਦੀਆਂ ਚਿੰਤਾਵਾਂ ਤੇ ਕੇਂਦਰਿਤ ਰਹੀ ਹੈ। ਬਰਾਊਨ ਨੇ ਐਲਾਨ ਕੀਤਾ ਹੈ ਕਿ ਓਰਾਕਈ ਵਾਰਡ ਤੋਂ ਬਿਨਾਂ ਕਿਸੇ ਵਿਰੋਧ ਦੇ ਚੁਣੇ ਗਏ ਕੌਂਸਲਰ ਦੇਸਲੀ ਸਿੰਪਸਨ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ। ਬਰਾਊਨ ਨੇ ਕਿਹਾ ਹੈ ਕਿ ਸਿੰਪਸਨ ਦਾ ਐਕਸਪੀਰੀਅੰਸ ਅਤੇ ਉਹਨਾਂ ਦੀ ਸਮਰਪਣ ਦੀ ਭਾਵਨਾ ਆਕਲੈਂਡ ਲਈ ਬੇਹੱਦ ਜ਼ਰੂਰੀ ਹੈ। ਇਸ ਤੇ ਸਿੰਪਸਨ ਨੇ ਕਿਹਾ ਹੈ ਕਿ ਮੇਅਰ ਬਰਾਊਨ ਬੇਹੱਦ ਵਧੀਆ ਨੇਤਾ ਹਨ, ਅਸੀਂ ਮਿਲ ਕੇ ਅਗਲੇ ਤਿੰਨ ਸਾਲਾਂ ਵਿੱਚ ਸ਼ਹਿਰ ਦੀ ਕਾਰਗੁਜ਼ਾਰੀ ਹੋਰ ਮਜ਼ਬੂਤ ਕਰਾਂਗੇ। ਬਰਾਊਨ ਨੇ ਚੁਣੇ ਗਏ ਵਾਰਡ ਪ੍ਰਤੀਨਿਧੀਆਂ ਨੂੰ ਵੀ ਵਧਾਈ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਹੈ ਇਕੱਠੇ ਮਿਲ ਕੇ ਆਕਲੈਂਡ ਲਈ ਕੰਮ ਕਰਨ ਦਾ। ਮੈਂ ਵਾਅਦਾ ਕਰਦਾ ਹਾਂ ਕਿ ਮੈਂ ਐਸੀ ਕੌਂਸਲ ਦੀ ਅਗਵਾਈ ਕਰਾਂਗਾ ਜੋ ਸੁਣਦੀ ਹੈ, ਫੈਸਲਾ ਲੈਂਦੀ ਹੈ ਤੇ ਲੋਕਾਂ ਲਈ ਕੰਮ ਕਰਦੀ ਹੈ। ਅੰਤ ਵਿੱਚ ਬਰਾਊਨ ਨੇ ਕਿਹਾ ਕਿ ਚੋਣਾਂ ਖਤਮ ਹੋ ਗਈਆਂ ਹਨ, ਹੁਣ ਕੰਮ ਕਰਨ ਦਾ ਸਮਾਂ ਹੈ, ਆਓ ਮਿਲ ਕੇ ਆਕਲੈਂਡ ਲਈ ਅੱਗੇ ਵਧੀਏ। ਬੇਸ਼ੱਕ Wayne Brown ਨੇ ਬਹੁਤ ਵਧੀਆ ਜਿੱਤ ਦਰਜ ਕੀਤੀ ਹੈ, ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਨਾਂ ਦਾ ਵਿਵਾਦਾਂ ਨਾਲ ਰਿਸ਼ਤਾ ਟੁੱਟਦਾ ਹੈ ਜਾਂ ਹੋਰ ਮਜ਼ਬੂਤ ਹੁੰਦਾ ਹੈ। ਕਦੇ ਗੱਡੀ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਕਰਨਾ, ਕਦੇ ਕਿਸੇ ਨੂੰ ਇੱਕ ਸਵਾਲ ਪੁੱਛਣ ਤੇ ਈਮੇਲ ਜ਼ਰੀਏ ਗਾਲ ਕੱਢ ਦੇਣੀ, ਹੋਰ ਤਾਂ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ ਤੇ ਜੁਰਮਾਨਾ ਭੁਗਤਣਾ। ਇਹਨਾਂ ਸਭ ਵਿਵਾਦਾਂ ਦੇ ਬਾਵਜੂਦ ਆਕਲੈਂਡ ਦੇ ਮੇਅਰ Wayne Brown ਨੇ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਅਜਮਾਉਣ ਲਈ ਚੋਣਾਂ ਲੜਨ ਦਾ ਫੈਸਲਾ ਕੀਤਾ। ਵਿਰੋਧੀ ਧਿਰ ਨੂੰ ਇਸ ਵਾਰ ਜ਼ਰੂਰ ਲੱਗਦਾ ਸੀ ਕਿ Wayne Brown ਹੁਣ ਨਹੀਂ ਜਿੱਤਦਾ, ਪਰ ਜਨਤਾ ਨੇ ਇਸ ਵਾਰ ਤਾਜ ਫਿਰ ਉਸ ਦੇ ਸਿਰ ਤੇ ਧਰ ਦਿੱਤਾ ਤੇ ਉਹ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਦੇ ਨੇਤਾ ਵਿੱਚ ਦੁਬਾਰਾ ਮੇਅਰ ਚੁਣੇ ਗਏ। ਇਲੈਕਸ਼ਨ ਡੇ ਪ੍ਰੋਗਰੈਸ ਰਿਜ਼ਲਟ ਦੇ ਅਨੁਸਾਰ ਬਰਾਊਨ ਨੇ ਇੱਕ ਲੱਖ ਛਿਆਲੀ ਹਜ਼ਾਰ ਛੇ ਸੌ ਬਤਾਲੀ ਵੋਟਾਂ ਨਾਲ ਜਿੱਤ ਦਰਜ ਕੀਤੀ ਹੈ। ਉਹਨਾਂ ਦੀ ਪ੍ਰਮੁੱਖ ਵਿਰੋਧੀ ਕੈਰਨ ਲਿਓਨੀ ਨੂੰ ਛਪੰਜਾ ਹਜ਼ਾਰ ਛੇ ਸੌ ਬਾਰਾਂ ਵੋਟਾਂ ਮਿਲੀਆਂ ਹਨ।
ਜਿੱਤ ਤੋਂ ਬਾਅਦ ਬਰਾਊਨ ਨੇ ਆਕਲੈਂਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਵੋਟਰਾਂ ਨੇ ਸਾਫ਼ ਸੰਦੇਸ਼ ਦਿੱਤਾ ਹੈ, ਹੁਣ ਸਮਾਂ ਹੈ ਆਕਲੈਂਡ ਨੂੰ ਠੀਕ ਕਰਨ ਅਤੇ ਹੋਰ ਵਧੀਆ ਨਤੀਜੇ ਦੇਣ ਦਾ। ਉਹਨਾਂ ਨੇ ਕਿਹਾ ਹੈ ਕਿ ਇਹ ਮੁਹਿੰਮ ਸਧਾਰਨ ਸੋਚ, ਵਿੱਤੀ ਸਾਵਧਾਨੀ ਅਤੇ ਆਮ ਲੋਕਾਂ ਦੀਆਂ ਚਿੰਤਾਵਾਂ ਤੇ ਕੇਂਦਰਿਤ ਰਹੀ ਹੈ। ਬਰਾਊਨ ਨੇ ਐਲਾਨ ਕੀਤਾ ਹੈ ਕਿ ਓਰਾਕਈ ਵਾਰਡ ਤੋਂ ਬਿਨਾਂ ਕਿਸੇ ਵਿਰੋਧ ਦੇ ਚੁਣੇ ਗਏ ਕੌਂਸਲਰ ਦੇਸਲੀ ਸਿੰਪਸਨ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ। ਬਰਾਊਨ ਨੇ ਕਿਹਾ ਹੈ ਕਿ ਸਿੰਪਸਨ ਦਾ ਐਕਸਪੀਰੀਅੰਸ ਅਤੇ ਉਹਨਾਂ ਦੀ ਸਮਰਪਣ ਦੀ ਭਾਵਨਾ ਆਕਲੈਂਡ ਲਈ ਬੇਹੱਦ ਜ਼ਰੂਰੀ ਹੈ। ਇਸ ਤੇ ਸਿੰਪਸਨ ਨੇ ਕਿਹਾ ਹੈ ਕਿ ਮੇਅਰ ਬਰਾਊਨ ਬੇਹੱਦ ਵਧੀਆ ਨੇਤਾ ਹਨ, ਅਸੀਂ ਮਿਲ ਕੇ ਅਗਲੇ ਤਿੰਨ ਸਾਲਾਂ ਵਿੱਚ ਸ਼ਹਿਰ ਦੀ ਕਾਰਗੁਜ਼ਾਰੀ ਹੋਰ ਮਜ਼ਬੂਤ ਕਰਾਂਗੇ। ਬਰਾਊਨ ਨੇ ਚੁਣੇ ਗਏ ਵਾਰਡ ਪ੍ਰਤੀਨਿਧੀਆਂ ਨੂੰ ਵੀ ਵਧਾਈ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਹੈ ਇਕੱਠੇ ਮਿਲ ਕੇ ਆਕਲੈਂਡ ਲਈ ਕੰਮ ਕਰਨ ਦਾ। ਮੈਂ ਵਾਅਦਾ ਕਰਦਾ ਹਾਂ ਕਿ ਮੈਂ ਐਸੀ ਕੌਂਸਲ ਦੀ ਅਗਵਾਈ ਕਰਾਂਗਾ ਜੋ ਸੁਣਦੀ ਹੈ, ਫੈਸਲਾ ਲੈਂਦੀ ਹੈ ਤੇ ਲੋਕਾਂ ਲਈ ਕੰਮ ਕਰਦੀ ਹੈ। ਅੰਤ ਵਿੱਚ ਬਰਾਊਨ ਨੇ ਕਿਹਾ ਕਿ ਚੋਣਾਂ ਖਤਮ ਹੋ ਗਈਆਂ ਹਨ, ਹੁਣ ਕੰਮ ਕਰਨ ਦਾ ਸਮਾਂ ਹੈ, ਆਓ ਮਿਲ ਕੇ ਆਕਲੈਂਡ ਲਈ ਅੱਗੇ ਵਧੀਏ। ਬੇਸ਼ੱਕ Wayne Brown ਨੇ ਬਹੁਤ ਵਧੀਆ ਜਿੱਤ ਦਰਜ ਕੀਤੀ ਹੈ, ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਨਾਂ ਦਾ ਵਿਵਾਦਾਂ ਨਾਲ ਰਿਸ਼ਤਾ ਟੁੱਟਦਾ ਹੈ ਜਾਂ ਹੋਰ ਮਜ਼ਬੂਤ ਹੁੰਦਾ ਹੈ। ਕਦੇ ਗੱਡੀ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਕਰਨਾ, ਕਦੇ ਕਿਸੇ ਨੂੰ ਇੱਕ ਸਵਾਲ ਪੁੱਛਣ ਤੇ ਈਮੇਲ ਜ਼ਰੀਏ ਗਾਲ ਕੱਢ ਦੇਣੀ, ਹੋਰ ਤਾਂ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ ਤੇ ਜੁਰਮਾਨਾ ਭੁਗਤਣਾ। ਇਹਨਾਂ ਸਭ ਵਿਵਾਦਾਂ ਦੇ ਬਾਵਜੂਦ ਆਕਲੈਂਡ ਦੇ ਮੇਅਰ Wayne Brown ਨੇ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਅਜਮਾਉਣ ਲਈ ਚੋਣਾਂ ਲੜਨ ਦਾ ਫੈਸਲਾ ਕੀਤਾ। ਵਿਰੋਧੀ ਧਿਰ ਨੂੰ ਇਸ ਵਾਰ ਜ਼ਰੂਰ ਲੱਗਦਾ ਸੀ ਕਿ Wayne Brown ਹੁਣ ਨਹੀਂ ਜਿੱਤਦਾ, ਪਰ ਜਨਤਾ ਨੇ ਇਸ ਵਾਰ ਤਾਜ ਫਿਰ ਉਸ ਦੇ ਸਿਰ ਤੇ ਧਰ ਦਿੱਤਾ ਤੇ ਉਹ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਦੇ ਨੇਤਾ ਵਿੱਚ ਦੁਬਾਰਾ ਮੇਅਰ ਚੁਣੇ ਗਏ। ਇਲੈਕਸ਼ਨ ਡੇ ਪ੍ਰੋਗਰੈਸ ਰਿਜ਼ਲਟ ਦੇ ਅਨੁਸਾਰ ਬਰਾਊਨ ਨੇ ਇੱਕ ਲੱਖ ਛਿਆਲੀ ਹਜ਼ਾਰ ਛੇ ਸੌ ਬਤਾਲੀ ਵੋਟਾਂ ਨਾਲ ਜਿੱਤ ਦਰਜ ਕੀਤੀ ਹੈ। ਉਹਨਾਂ ਦੀ ਪ੍ਰਮੁੱਖ ਵਿਰੋਧੀ ਕੈਰਨ ਲਿਓਨੀ ਨੂੰ ਛਪੰਜਾ ਹਜ਼ਾਰ ਛੇ ਸੌ ਬਾਰਾਂ ਵੋਟਾਂ ਮਿਲੀਆਂ ਹਨ। ਜਿੱਤ ਤੋਂ ਬਾਅਦ ਬਰਾਊਨ ਨੇ ਆਕਲੈਂਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਵੋਟਰਾਂ ਨੇ ਸਾਫ਼ ਸੰਦੇਸ਼ ਦਿੱਤਾ ਹੈ, ਹੁਣ ਸਮਾਂ ਹੈ ਆਕਲੈਂਡ ਨੂੰ ਠੀਕ ਕਰਨ ਅਤੇ ਹੋਰ ਵਧੀਆ ਨਤੀਜੇ ਦੇਣ ਦਾ। ਉਹਨਾਂ ਨੇ ਕਿਹਾ ਹੈ ਕਿ ਇਹ ਮੁਹਿੰਮ ਸਧਾਰਨ ਸੋਚ, ਵਿੱਤੀ ਸਾਵਧਾਨੀ ਅਤੇ ਆਮ ਲੋਕਾਂ ਦੀਆਂ ਚਿੰਤਾਵਾਂ ਤੇ ਕੇਂਦਰਿਤ ਰਹੀ ਹੈ। ਬਰਾਊਨ ਨੇ ਐਲਾਨ ਕੀਤਾ ਹੈ ਕਿ ਓਰਾਕਈ ਵਾਰਡ ਤੋਂ ਬਿਨਾਂ ਕਿਸੇ ਵਿਰੋਧ ਦੇ ਚੁਣੇ ਗਏ ਕੌਂਸਲਰ ਦੇਸਲੀ ਸਿੰਪਸਨ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ। ਬਰਾਊਨ ਨੇ ਕਿਹਾ ਹੈ ਕਿ ਸਿੰਪਸਨ ਦਾ ਐਕਸਪੀਰੀਅੰਸ ਅਤੇ ਉਹਨਾਂ ਦੀ ਸਮਰਪਣ ਦੀ ਭਾਵਨਾ ਆਕਲੈਂਡ ਲਈ ਬੇਹੱਦ ਜ਼ਰੂਰੀ ਹੈ। ਇਸ ਤੇ ਸਿੰਪਸਨ ਨੇ ਕਿਹਾ ਹੈ ਕਿ ਮੇਅਰ ਬਰਾਊਨ ਬੇਹੱਦ ਵਧੀਆ ਨੇਤਾ ਹਨ, ਅਸੀਂ ਮਿਲ ਕੇ ਅਗਲੇ ਤਿੰਨ ਸਾਲਾਂ ਵਿੱਚ ਸ਼ਹਿਰ ਦੀ ਕਾਰਗੁਜ਼ਾਰੀ ਹੋਰ ਮਜ਼ਬੂਤ ਕਰਾਂਗੇ। ਬਰਾਊਨ ਨੇ ਚੁਣੇ ਗਏ ਵਾਰਡ ਪ੍ਰਤੀਨਿਧੀਆਂ ਨੂੰ ਵੀ ਵਧਾਈ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਹੈ ਇਕੱਠੇ ਮਿਲ ਕੇ ਆਕਲੈਂਡ ਲਈ ਕੰਮ ਕਰਨ ਦਾ। ਮੈਂ ਵਾਅਦਾ ਕਰਦਾ ਹਾਂ ਕਿ ਮੈਂ ਐਸੀ ਕੌਂਸਲ ਦੀ ਅਗਵਾਈ ਕਰਾਂਗਾ ਜੋ ਸੁਣਦੀ ਹੈ, ਫੈਸਲਾ ਲੈਂਦੀ ਹੈ ਤੇ ਲੋਕਾਂ ਲਈ ਕੰਮ ਕਰਦੀ ਹੈ। ਅੰਤ ਵਿੱਚ ਬਰਾਊਨ ਨੇ ਕਿਹਾ ਕਿ ਚੋਣਾਂ ਖਤਮ ਹੋ ਗਈਆਂ ਹਨ, ਹੁਣ ਕੰਮ ਕਰਨ ਦਾ ਸਮਾਂ ਹੈ, ਆਓ ਮਿਲ ਕੇ ਆਕਲੈਂਡ ਲਈ ਅੱਗੇ ਵਧੀਏ।
ਬੇਸ਼ੱਕ Wayne Brown ਨੇ ਬਹੁਤ ਵਧੀਆ ਜਿੱਤ ਦਰਜ ਕੀਤੀ ਹੈ, ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਨਾਂ ਦਾ ਵਿਵਾਦਾਂ ਨਾਲ ਰਿਸ਼ਤਾ ਟੁੱਟਦਾ ਹੈ ਜਾਂ ਹੋਰ ਮਜ਼ਬੂਤ ਹੁੰਦਾ ਹੈ। ਕਦੇ ਗੱਡੀ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਕਰਨਾ, ਕਦੇ ਕਿਸੇ ਨੂੰ ਇੱਕ ਸਵਾਲ ਪੁੱਛਣ ਤੇ ਈਮੇਲ ਜ਼ਰੀਏ ਗਾਲ ਕੱਢ ਦੇਣੀ, ਹੋਰ ਤਾਂ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ ਤੇ ਜੁਰਮਾਨਾ ਭੁਗਤਣਾ। ਇਹਨਾਂ ਸਭ ਵਿਵਾਦਾਂ ਦੇ ਬਾਵਜੂਦ ਔਕਲੈਂਡ ਦੇ ਮੇਅਰ Wayne Brown ਨੇ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਅਜਮਾਉਣ ਲਈ ਚੋਣਾਂ ਲੜਨ ਦਾ ਫੈਸਲਾ ਕੀਤਾ। ਵਿਰੋਧੀ ਧਿਰ ਨੂੰ ਇਸ ਵਾਰ ਜ਼ਰੂਰ ਲੱਗਦਾ ਸੀ ਕਿ Wayne Brown ਹੁਣ ਨਹੀਂ ਜਿੱਤਦਾ, ਪਰ ਜਨਤਾ ਨੇ ਇਸ ਵਾਰ ਤਾਜ ਫਿਰ ਉਸ ਦੇ ਸਿਰ ਤੇ ਧਰ ਦਿੱਤਾ ਤੇ ਉਹ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਦੇ ਨੇਤਾ ਵਿੱਚ ਦੁਬਾਰਾ ਮੇਅਰ ਚੁਣੇ ਗਏ। ਇਲੈਕਸ਼ਨ ਡੇ ਪ੍ਰੋਗਰੈਸ ਰਿਜ਼ਲਟ ਦੇ ਅਨੁਸਾਰ ਬਰਾਊਨ ਨੇ ਇੱਕ ਲੱਖ ਛਿਆਲੀ ਹਜ਼ਾਰ ਛੇ ਸੌ ਬਤਾਲੀ ਵੋਟਾਂ ਨਾਲ ਜਿੱਤ ਦਰਜ ਕੀਤੀ ਹੈ। ਉਹਨਾਂ ਦੀ ਪ੍ਰਮੁੱਖ ਵਿਰੋਧੀ ਕੈਰਨ ਲਿਓਨੀ ਨੂੰ ਛਪੰਜਾ ਹਜ਼ਾਰ ਛੇ ਸੌ ਬਾਰਾਂ ਵੋਟਾਂ ਮਿਲੀਆਂ ਹਨ। ਜਿੱਤ ਤੋਂ ਬਾਅਦ ਬਰਾਊਨ ਨੇ ਆਕਲੈਂਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਵੋਟਰਾਂ ਨੇ ਸਾਫ਼ ਸੰਦੇਸ਼ ਦਿੱਤਾ ਹੈ, ਹੁਣ ਸਮਾਂ ਹੈ ਆਕਲੈਂਡ ਨੂੰ ਠੀਕ ਕਰਨ ਅਤੇ ਹੋਰ ਵਧੀਆ ਨਤੀਜੇ ਦੇਣ ਦਾ। ਉਹਨਾਂ ਨੇ ਕਿਹਾ ਹੈ ਕਿ ਇਹ ਮੁਹਿੰਮ ਸਧਾਰਨ ਸੋਚ, ਵਿੱਤੀ ਸਾਵਧਾਨੀ ਅਤੇ ਆਮ ਲੋਕਾਂ ਦੀਆਂ ਚਿੰਤਾਵਾਂ ਤੇ ਕੇਂਦਰਿਤ ਰਹੀ ਹੈ। ਬਰਾਊਨ ਨੇ ਐਲਾਨ ਕੀਤਾ ਹੈ ਕਿ ਓਰਾਕਈ ਵਾਰਡ ਤੋਂ ਬਿਨਾਂ ਕਿਸੇ ਵਿਰੋਧ ਦੇ ਚੁਣੇ ਗਏ ਕੌਂਸਲਰ ਦੇਸਲੀ ਸਿੰਪਸਨ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ। ਬਰਾਊਨ ਨੇ ਕਿਹਾ ਹੈ ਕਿ ਸਿੰਪਸਨ ਦਾ ਐਕਸਪੀਰੀਅੰਸ ਅਤੇ ਉਹਨਾਂ ਦੀ ਸਮਰਪਣ ਦੀ ਭਾਵਨਾ ਆਕਲੈਂਡ ਲਈ ਬੇਹੱਦ ਜ਼ਰੂਰੀ ਹੈ। ਇਸ ਤੇ ਸਿੰਪਸਨ ਨੇ ਕਿਹਾ ਹੈ ਕਿ ਮੇਅਰ ਬਰਾਊਨ ਬੇਹੱਦ ਵਧੀਆ ਨੇਤਾ ਹਨ, ਅਸੀਂ ਮਿਲ ਕੇ ਅਗਲੇ ਤਿੰਨ ਸਾਲਾਂ ਵਿੱਚ ਸ਼ਹਿਰ ਦੀ ਕਾਰਗੁਜ਼ਾਰੀ ਹੋਰ ਮਜ਼ਬੂਤ ਕਰਾਂਗੇ। ਬਰਾਊਨ ਨੇ ਚੁਣੇ ਗਏ ਵਾਰਡ ਪ੍ਰਤੀਨਿਧੀਆਂ ਨੂੰ ਵੀ ਵਧਾਈ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਹੈ ਇਕੱਠੇ ਮਿਲ ਕੇ ਆਕਲੈਂਡ ਲਈ ਕੰਮ ਕਰਨ ਦਾ। ਮੈਂ ਵਾਅਦਾ ਕਰਦਾ ਹਾਂ ਕਿ ਮੈਂ ਐਸੀ ਕੌਂਸਲ ਦੀ ਅਗਵਾਈ ਕਰਾਂਗਾ ਜੋ ਸੁਣਦੀ ਹੈ, ਫੈਸਲਾ ਲੈਂਦੀ ਹੈ ਤੇ ਲੋਕਾਂ ਲਈ ਕੰਮ ਕਰਦੀ ਹੈ। ਅੰਤ ਵਿੱਚ ਬਰਾਊਨ ਨੇ ਕਿਹਾ ਕਿ ਚੋਣਾਂ ਖਤਮ ਹੋ ਗਈਆਂ ਹਨ, ਹੁਣ ਕੰਮ ਕਰਨ ਦਾ ਸਮਾਂ ਹੈ, ਆਓ ਮਿਲ ਕੇ ਆਕਲੈਂਡ ਲਈ ਅੱਗੇ ਵਧੀਏ। ਬੇਸ਼ੱਕ Wayne Brown ਨੇ ਬਹੁਤ ਵਧੀਆ ਜਿੱਤ ਦਰਜ ਕੀਤੀ ਹੈ, ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਨਾਂ ਦਾ ਵਿਵਾਦਾਂ ਨਾਲ ਰਿਸ਼ਤਾ ਟੁੱਟਦਾ ਹੈ ਜਾਂ ਹੋਰ ਮਜ਼ਬੂਤ ਹੁੰਦਾ ਹੈ। ਕਦੇ ਗੱਡੀ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਕਰਨਾ, ਕਦੇ ਕਿਸੇ ਨੂੰ ਇੱਕ ਸਵਾਲ ਪੁੱਛਣ ਤੇ ਈਮੇਲ ਜ਼ਰੀਏ ਗਾਲ ਕੱਢ ਦੇਣੀ, ਹੋਰ ਤਾਂ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ ਤੇ ਜੁਰਮਾਨਾ ਭੁਗਤਣਾ। ਇਹਨਾਂ ਸਭ ਵਿਵਾਦਾਂ ਦੇ ਬਾਵਜੂਦ ਆਕਲੈਂਡ ਦੇ ਮੇਅਰ Wayne Brown ਨੇ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਅਜਮਾਉਣ ਲਈ ਚੋਣਾਂ ਲੜਨ ਦਾ ਫੈਸਲਾ ਕੀਤਾ। ਵਿਰੋਧੀ ਧਿਰ ਨੂੰ ਇਸ ਵਾਰ ਜ਼ਰੂਰ ਲੱਗਦਾ ਸੀ ਕਿ Wayne Brown ਹੁਣ ਨਹੀਂ ਜਿੱਤਦਾ, ਪਰ ਜਨਤਾ ਨੇ ਇਸ ਵਾਰ ਤਾਜ ਫਿਰ ਉਸ ਦੇ ਸਿਰ ਤੇ ਧਰ ਦਿੱਤਾ ਤੇ ਉਹ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਦੇ ਨੇਤਾ ਵਿੱਚ ਦੁਬਾਰਾ ਮੇਅਰ ਚੁਣੇ ਗਏ। ਇਲੈਕਸ਼ਨ ਡੇ ਪ੍ਰੋਗਰੈਸ ਰਿਜ਼ਲਟ ਦੇ ਅਨੁਸਾਰ ਬਰਾਊਨ ਨੇ ਇੱਕ ਲੱਖ ਛਿਆਲੀ ਹਜ਼ਾਰ ਛੇ ਸੌ ਬਤਾਲੀ ਵੋਟਾਂ ਨਾਲ ਜਿੱਤ ਦਰਜ ਕੀਤੀ ਹੈ। ਉਹਨਾਂ ਦੀ ਪ੍ਰਮੁੱਖ ਵਿਰੋਧੀ ਕੈਰਨ ਲਿਓਨੀ ਨੂੰ ਛਪੰਜਾ ਹਜ਼ਾਰ ਛੇ ਸੌ ਬਾਰਾਂ ਵੋਟਾਂ ਮਿਲੀਆਂ ਹਨ।
ਜਿੱਤ ਤੋਂ ਬਾਅਦ ਬਰਾਊਨ ਨੇ ਆਕਲੈਂਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਵੋਟਰਾਂ ਨੇ ਸਾਫ਼ ਸੰਦੇਸ਼ ਦਿੱਤਾ ਹੈ, ਹੁਣ ਸਮਾਂ ਹੈ ਆਕਲੈਂਡ ਨੂੰ ਠੀਕ ਕਰਨ ਅਤੇ ਹੋਰ ਵਧੀਆ ਨਤੀਜੇ ਦੇਣ ਦਾ। ਉਹਨਾਂ ਨੇ ਕਿਹਾ ਹੈ ਕਿ ਇਹ ਮੁਹਿੰਮ ਸਧਾਰਨ ਸੋਚ, ਵਿੱਤੀ ਸਾਵਧਾਨੀ ਅਤੇ ਆਮ ਲੋਕਾਂ ਦੀਆਂ ਚਿੰਤਾਵਾਂ ਤੇ ਕੇਂਦਰਿਤ ਰਹੀ ਹੈ। ਬਰਾਊਨ ਨੇ ਐਲਾਨ ਕੀਤਾ ਹੈ ਕਿ ਓਰਾਕਈ ਵਾਰਡ ਤੋਂ ਬਿਨਾਂ ਕਿਸੇ ਵਿਰੋਧ ਦੇ ਚੁਣੇ ਗਏ ਕੌਂਸਲਰ ਦੇਸਲੀ ਸਿੰਪਸਨ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ। ਬਰਾਊਨ ਨੇ ਕਿਹਾ ਹੈ ਕਿ ਸਿੰਪਸਨ ਦਾ ਐਕਸਪੀਰੀਅੰਸ ਅਤੇ ਉਹਨਾਂ ਦੀ ਸਮਰਪਣ ਦੀ ਭਾਵਨਾ ਆਕਲੈਂਡ ਲਈ ਬੇਹੱਦ ਜ਼ਰੂਰੀ ਹੈ। ਇਸ ਤੇ ਸਿੰਪਸਨ ਨੇ ਕਿਹਾ ਹੈ ਕਿ ਮੇਅਰ ਬਰਾਊਨ ਬੇਹੱਦ ਵਧੀਆ ਨੇਤਾ ਹਨ, ਅਸੀਂ ਮਿਲ ਕੇ ਅਗਲੇ ਤਿੰਨ ਸਾਲਾਂ ਵਿੱਚ ਸ਼ਹਿਰ ਦੀ ਕਾਰਗੁਜ਼ਾਰੀ ਹੋਰ ਮਜ਼ਬੂਤ ਕਰਾਂਗੇ। ਬਰਾਊਨ ਨੇ ਚੁਣੇ ਗਏ ਵਾਰਡ ਪ੍ਰਤੀਨਿਧੀਆਂ ਨੂੰ ਵੀ ਵਧਾਈ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਹੈ ਇਕੱਠੇ ਮਿਲ ਕੇ ਆਕਲੈਂਡ ਲਈ ਕੰਮ ਕਰਨ ਦਾ। ਮੈਂ ਵਾਅਦਾ ਕਰਦਾ ਹਾਂ ਕਿ ਮੈਂ ਐਸੀ ਕੌਂਸਲ ਦੀ ਅਗਵਾਈ ਕਰਾਂਗਾ ਜੋ ਸੁਣਦੀ ਹੈ, ਫੈਸਲਾ ਲੈਂਦੀ ਹੈ ਤੇ ਲੋਕਾਂ ਲਈ ਕੰਮ ਕਰਦੀ ਹੈ। ਅੰਤ ਵਿੱਚ ਬਰਾਊਨ ਨੇ ਕਿਹਾ ਕਿ ਚੋਣਾਂ ਖਤਮ ਹੋ ਗਈਆਂ ਹਨ, ਹੁਣ ਕੰਮ ਕਰਨ ਦਾ ਸਮਾਂ ਹੈ, ਆਓ ਮਿਲ ਕੇ ਆਕਲੈਂਡ ਲਈ ਅੱਗੇ ਵਧੀਏ। ਬੇਸ਼ੱਕ Wayne Brown ਨੇ ਬਹੁਤ ਵਧੀਆ ਜਿੱਤ ਦਰਜ ਕੀਤੀ ਹੈ, ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਨਾਂ ਦਾ ਵਿਵਾਦਾਂ ਨਾਲ ਰਿਸ਼ਤਾ ਟੁੱਟਦਾ ਹੈ ਜਾਂ ਹੋਰ ਮਜ਼ਬੂਤ ਹੁੰਦਾ ਹੈ। ਕਦੇ ਗੱਡੀ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਕਰਨਾ, ਕਦੇ ਕਿਸੇ ਨੂੰ ਇੱਕ ਸਵਾਲ ਪੁੱਛਣ ਤੇ ਈਮੇਲ ਜ਼ਰੀਏ ਗਾਲ ਕੱਢ ਦੇਣੀ, ਹੋਰ ਤਾਂ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ ਤੇ ਜੁਰਮਾਨਾ ਭੁਗਤਣਾ। ਇਹਨਾਂ ਸਭ ਵਿਵਾਦਾਂ ਦੇ ਬਾਵਜੂਦ ਆਕਲੈਂਡ ਦੇ ਮੇਅਰ Wayne Brown ਨੇ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਅਜਮਾਉਣ ਲਈ ਚੋਣਾਂ ਲੜਨ ਦਾ ਫੈਸਲਾ ਕੀਤਾ। ਵਿਰੋਧੀ ਧਿਰ ਨੂੰ ਇਸ ਵਾਰ ਜ਼ਰੂਰ ਲੱਗਦਾ ਸੀ ਕਿ Wayne Brown ਹੁਣ ਨਹੀਂ ਜਿੱਤਦਾ, ਪਰ ਜਨਤਾ ਨੇ ਇਸ ਵਾਰ ਤਾਜ ਫਿਰ ਉਸ ਦੇ ਸਿਰ ਤੇ ਧਰ ਦਿੱਤਾ ਤੇ ਉਹ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਦੇ ਨੇਤਾ ਵਿੱਚ ਦੁਬਾਰਾ ਮੇਅਰ ਚੁਣੇ ਗਏ। ਇਲੈਕਸ਼ਨ ਡੇ ਪ੍ਰੋਗਰੈਸ ਰਿਜ਼ਲਟ ਦੇ ਅਨੁਸਾਰ ਬਰਾਊਨ ਨੇ ਇੱਕ ਲੱਖ ਛਿਆਲੀ ਹਜ਼ਾਰ ਛੇ ਸੌ ਬਤਾਲੀ ਵੋਟਾਂ ਨਾਲ ਜਿੱਤ ਦਰਜ ਕੀਤੀ ਹੈ। ਉਹਨਾਂ ਦੀ ਪ੍ਰਮੁੱਖ ਵਿਰੋਧੀ ਕੈਰਨ ਲਿਓਨੀ ਨੂੰ ਛਪੰਜਾ ਹਜ਼ਾਰ ਛੇ ਸੌ ਬਾਰਾਂ ਵੋਟਾਂ ਮਿਲੀਆਂ ਹਨ। ਜਿੱਤ ਤੋਂ ਬਾਅਦ ਬਰਾਊਨ ਨੇ ਆਕਲੈਂਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਵੋਟਰਾਂ ਨੇ ਸਾਫ਼ ਸੰਦੇਸ਼ ਦਿੱਤਾ ਹੈ, ਹੁਣ ਸਮਾਂ ਹੈ ਆਕਲੈਂਡ ਨੂੰ ਠੀਕ ਕਰਨ ਅਤੇ ਹੋਰ ਵਧੀਆ ਨਤੀਜੇ ਦੇਣ ਦਾ। ਉਹਨਾਂ ਨੇ ਕਿਹਾ ਹੈ ਕਿ ਇਹ ਮੁਹਿੰਮ ਸਧਾਰਨ ਸੋਚ, ਵਿੱਤੀ ਸਾਵਧਾਨੀ ਅਤੇ ਆਮ ਲੋਕਾਂ ਦੀਆਂ ਚਿੰਤਾਵਾਂ ਤੇ ਕੇਂਦਰਿਤ ਰਹੀ ਹੈ। ਬਰਾਊਨ ਨੇ ਐਲਾਨ ਕੀਤਾ ਹੈ ਕਿ ਓਰਾਕਈ ਵਾਰਡ ਤੋਂ ਬਿਨਾਂ ਕਿਸੇ ਵਿਰੋਧ ਦੇ ਚੁਣੇ ਗਏ ਕੌਂਸਲਰ ਦੇਸਲੀ ਸਿੰਪਸਨ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ। ਬਰਾਊਨ ਨੇ ਕਿਹਾ ਹੈ ਕਿ ਸਿੰਪਸਨ ਦਾ ਐਕਸਪੀਰੀਅੰਸ ਅਤੇ ਉਹਨਾਂ ਦੀ ਸਮਰਪਣ ਦੀ ਭਾਵਨਾ ਆਕਲੈਂਡ ਲਈ ਬੇਹੱਦ ਜ਼ਰੂਰੀ ਹੈ। ਇਸ ਤੇ ਸਿੰਪਸਨ ਨੇ ਕਿਹਾ ਹੈ ਕਿ ਮੇਅਰ ਬਰਾਊਨ ਬੇਹੱਦ ਵਧੀਆ ਨੇਤਾ ਹਨ, ਅਸੀਂ ਮਿਲ ਕੇ ਅਗਲੇ ਤਿੰਨ ਸਾਲਾਂ ਵਿੱਚ ਸ਼ਹਿਰ ਦੀ ਕਾਰਗੁਜ਼ਾਰੀ ਹੋਰ ਮਜ਼ਬੂਤ ਕਰਾਂਗੇ। ਬਰਾਊਨ ਨੇ ਚੁਣੇ ਗਏ ਵਾਰਡ ਪ੍ਰਤੀਨਿਧੀਆਂ ਨੂੰ ਵੀ ਵਧਾਈ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਹੈ ਇਕੱਠੇ ਮਿਲ ਕੇ ਆਕਲੈਂਡ ਲਈ ਕੰਮ ਕਰਨ ਦਾ। ਮੈਂ ਵਾਅਦਾ ਕਰਦਾ ਹਾਂ ਕਿ ਮੈਂ ਐਸੀ ਕੌਂਸਲ ਦੀ ਅਗਵਾਈ ਕਰਾਂਗਾ ਜੋ ਸੁਣਦੀ ਹੈ, ਫੈਸਲਾ ਲੈਂਦੀ ਹੈ ਤੇ ਲੋਕਾਂ ਲਈ ਕੰਮ ਕਰਦੀ ਹੈ। ਅੰਤ ਵਿੱਚ ਬਰਾਊਨ ਨੇ ਕਿਹਾ ਕਿ ਚੋਣਾਂ ਖਤਮ ਹੋ ਗਈਆਂ ਹਨ, ਹੁਣ ਕੰਮ ਕਰਨ ਦਾ ਸਮਾਂ ਹੈ, ਆਓ ਮਿਲ ਕੇ ਆਕਲੈਂਡ ਲਈ ਅੱਗੇ ਵਧੀਏ।
ਬੇਸ਼ੱਕ Wayne Brown ਨੇ ਬਹੁਤ ਵਧੀਆ ਜਿੱਤ ਦਰਜ ਕੀਤੀ ਹੈ, ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਨਾਂ ਦਾ ਵਿਵਾਦਾਂ ਨਾਲ ਰਿਸ਼ਤਾ ਟੁੱਟਦਾ ਹੈ ਜਾਂ ਹੋਰ ਮਜ਼ਬੂਤ ਹੁੰਦਾ ਹੈ। ਕਦੇ ਗੱਡੀ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਕਰਨਾ, ਕਦੇ ਕਿਸੇ ਨੂੰ ਇੱਕ ਸਵਾਲ ਪੁੱਛਣ ਤੇ ਈਮੇਲ ਜ਼ਰੀਏ ਗਾਲ ਕੱਢ ਦੇਣੀ, ਹੋਰ ਤਾਂ ਹੋਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ ਤੇ ਜੁਰਮਾਨਾ ਭੁਗਤਣਾ। ਇਹਨਾਂ ਸਭ ਵਿਵਾਦਾਂ ਦੇ ਬਾਵਜੂਦ ਔਕਲੈਂਡ ਦੇ ਮੇਅਰ Wayne Brown ਨੇ ਇੱਕ ਵਾਰ ਫਿਰ ਤੋਂ ਆਪਣੀ ਕਿਸਮਤ ਅਜਮਾਉਣ ਲਈ ਚੋਣਾਂ ਲੜਨ ਦਾ ਫੈਸਲਾ ਕੀਤਾ। ਵਿਰੋਧੀ ਧਿਰ ਨੂੰ ਇਸ ਵਾਰ ਜ਼ਰੂਰ ਲੱਗਦਾ ਸੀ ਕਿ Wayne Brown ਹੁਣ ਨਹੀਂ ਜਿੱਤਦਾ, ਪਰ ਜਨਤਾ ਨੇ ਇਸ ਵਾਰ ਤਾਜ ਫਿਰ ਉਸ ਦੇ ਸਿਰ ਤੇ ਧਰ ਦਿੱਤਾ ਤੇ ਉਹ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰ ਦੇ ਨੇਤਾ ਵਿੱਚ ਦੁਬਾਰਾ ਮੇਅਰ ਚੁਣੇ ਗਏ। ਇਲੈਕਸ਼ਨ ਡੇ ਪ੍ਰੋਗਰੈਸ ਰਿਜ਼ਲਟ ਦੇ ਅਨੁਸਾਰ ਬਰਾਊਨ ਨੇ ਇੱਕ ਲੱਖ ਛਿਆਲੀ ਹਜ਼ਾਰ ਛੇ ਸੌ ਬਤਾਲੀ ਵੋਟਾਂ ਨਾਲ ਜਿੱਤ ਦਰਜ ਕੀਤੀ ਹੈ। ਉਹਨਾਂ ਦੀ ਪ੍ਰਮੁੱਖ ਵਿਰੋਧੀ ਕੈਰਨ ਲਿਓਨੀ ਨੂੰ ਛਪੰਜਾ ਹਜ਼ਾਰ ਛੇ ਸੌ ਬਾਰਾਂ ਵੋਟਾਂ ਮਿਲੀਆਂ ਹਨ। ਜਿੱਤ ਤੋਂ ਬਾਅਦ ਬਰਾਊਨ ਨੇ ਆਕਲੈਂਡ ਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਵੋਟਰਾਂ ਨੇ ਸਾਫ਼ ਸੰਦੇਸ਼ ਦਿੱਤਾ ਹੈ, ਹੁਣ ਸਮਾਂ ਹੈ ਆਕਲੈਂਡ ਨੂੰ ਠੀਕ ਕਰਨ ਅਤੇ ਹੋਰ ਵਧੀਆ ਨਤੀਜੇ ਦੇਣ ਦਾ। ਉਹਨਾਂ ਨੇ ਕਿਹਾ ਹੈ ਕਿ ਇਹ ਮੁਹਿੰਮ ਸਧਾਰਨ ਸੋਚ, ਵਿੱਤੀ ਸਾਵਧਾਨੀ ਅਤੇ ਆਮ ਲੋਕਾਂ ਦੀਆਂ ਚਿੰਤਾਵਾਂ ਤੇ ਕੇਂਦਰਿਤ ਰਹੀ ਹੈ। ਬਰਾਊਨ ਨੇ ਐਲਾਨ ਕੀਤਾ ਹੈ ਕਿ ਓਰਾਕਈ ਵਾਰਡ ਤੋਂ ਬਿਨਾਂ ਕਿਸੇ ਵਿਰੋਧ ਦੇ ਚੁਣੇ ਗਏ ਕੌਂਸਲਰ ਦੇਸਲੀ ਸਿੰਪਸਨ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ। ਬਰਾਊਨ ਨੇ ਕਿਹਾ ਹੈ ਕਿ ਸਿੰਪਸਨ ਦਾ ਐਕਸਪੀਰੀਅੰਸ ਅਤੇ ਉਹਨਾਂ ਦੀ ਸਮਰਪਣ ਦੀ ਭਾਵਨਾ ਆਕਲੈਂਡ ਲਈ ਬੇਹੱਦ ਜ਼ਰੂਰੀ ਹੈ। ਇਸ ਤੇ ਸਿੰਪਸਨ ਨੇ ਕਿਹਾ ਹੈ ਕਿ ਮੇਅਰ ਬਰਾਊਨ ਬੇਹੱਦ ਵਧੀਆ ਨੇਤਾ ਹਨ, ਅਸੀਂ ਮਿਲ ਕੇ ਅਗਲੇ ਤਿੰਨ ਸਾਲਾਂ ਵਿੱਚ ਸ਼ਹਿਰ ਦੀ ਕਾਰਗੁਜ਼ਾਰੀ ਹੋਰ ਮਜ਼ਬੂਤ ਕਰਾਂਗੇ। ਬਰਾਊਨ ਨੇ ਚੁਣੇ ਗਏ ਵਾਰਡ ਪ੍ਰਤੀਨਿਧੀਆਂ ਨੂੰ ਵੀ ਵਧਾਈ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਹੈ ਇਕੱਠੇ ਮਿਲ ਕੇ ਆਕਲੈਂਡ ਲਈ ਕੰਮ ਕਰਨ ਦਾ। ਮੈਂ ਵਾਅਦਾ ਕਰਦਾ ਹਾਂ ਕਿ ਮੈਂ ਐਸੀ ਕੌਂਸਲ ਦੀ ਅਗਵਾਈ ਕਰਾਂਗਾ ਜੋ ਸੁਣਦੀ ਹੈ, ਫੈਸਲਾ ਲੈਂਦੀ ਹੈ ਤੇ ਲੋਕਾਂ ਲਈ ਕੰਮ ਕਰਦੀ ਹੈ। ਅੰਤ ਵਿੱਚ ਬਰਾਊਨ ਨੇ ਕਿਹਾ ਕਿ ਚੋਣਾਂ ਖਤਮ ਹੋ ਗਈਆਂ ਹਨ, ਹੁਣ ਕੰਮ ਕਰਨ ਦਾ ਸਮਾਂ ਹੈ, ਆਓ ਮਿਲ ਕੇ ਆਕਲੈਂਡ ਲਈ ਅੱਗੇ ਵਧੀਏ। ਬੇਸ਼ੱਕ Wayne Brown ਨੇ ਬਹੁਤ ਵਧੀਆ ਜਿੱਤ ਦਰਜ ਕੀਤੀ ਹੈ, ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਨਾਂ ਦਾ।